ਰੀਲੀਜ਼ ਹੋਈ ਆ ਜਿਹਦਾ ਨਾਮ ਹੈ जाट ਉਹਦੇ ਵਿੱਚ ਰੰਦੀਪ ਹੁੱਡਾ ਨਾਮ ਦਾ ਬੰਦਾ ਜੋ ਐਕਟਿੰਗ ਕਰ ਰਿਹਾ ਉਹ ਯਸ਼ੂ ਮਸੀਹ ਦੇ ਰੂਪ ਦੇ ਅੱਗੇ ਖੜਾ ਹੋ ਕੇ ਸੇਮ ਟੂ ਸੇਮ ਉਸ ਪੋਜੀਸ਼ਨ 'ਚ ਖੜਾ ਹੋ ਕੇ ਔਰ ਪ੍ਰਾਰਥਨਾ ਕਰਦੇ ਵਾਲੇ ਸਾਡੇ ਸੰਗਤ ਨੂੰ ਕਹਿ ਰਿਹਾ ਵੀ ਤੁਹਾਡਾ ਪ੍ਰਭੂ ਸੁਤਾਵਾ ਚਾਚਾਂ ਦੇ ਵਿੱਚ ਵੜ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਗੋਲੀਆਂ ਨਾ ਭੋਂਦੇ ਹੋਗੇ ਅਗਰ ਇਹਨਾਂ ਤੇ ਨਥ ਨਾ ਪਾਈ ਗਈ ਤੇ ਮਸੀ ਭਾਈਚਾਰਾ ਜਿਹੜਾ ਵਾ ਸੜਕਾਂ ਤੇ ਉਤਰੇਗਾ ਹallelujah praise the lord ਸ਼ਰਮਦਾਸ ਦੀ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਬੀਤੇ 10 ਅਪ੍ਰੈਲ ਨੂੰ ਬਾਲੀਵੁੱਡ ਦੀ ਇੱਕ ਫਿਲਮ ਜਿਸ ਦਾ ਨਾਮ ਚਾਟ ਹੈ ਜਿਸ ਵਿੱਚ ਮੁੱਖ ਕਲਾਕਾਰ ਦੀ ਭੂਮਿਕਾ ਵਿੱਚ ਹਨ ਸਨਨੀ ਦਿਓਰ ਰਣਦੀਪ ਸਿੰਘੂ ਡਾ ਵਿਨੀਤ ਕੁਮਾਰ ਜਿਸ ਨੇ ਡਾਇਰੈਕਟਰ ਹਨ ਗੋਪੀ ਚੰਦ ਔਰ ਪ੍ਰੋਡਿਊਸਰ ਹਨ ਨਵੀ ਨਵੀਨ ਔਰ ਮੈਂ ਤੁਹਾਨੂੰ ਦੱਸਦਾ ਕਿ ਜਿਸ ਦੇ ਇੱਕ ਦ੍ਰਿਸ਼ ਵਿੱਚ ਚਰਚਾ ਅੰਦਰ ਪ੍ਰਾਰਥਨਾ ਕਰਦੇ ਸੰਗਤ ਨੂੰ ਦਿਖਾਇਆ ਗਿਆ ਤੇ ਪਵਿੱਤਰ ਪੁਰਪਰ ਦੇ ਉੱਤੇ ਜੀ ਜਿਸ ਕਰਾਈ ਦੀ ਕਰੋਸ ਵਾਲੀ ਤਸਵੀਰ ਦੇ ਥੱਲੇ ਹੁਬਰਤ ਵਿਸ਼ਵਵੀਰ ਦੇ ਅੰਦਾਜ਼ ਵਿੱਚ ਜੰਦੀਪ ਹੁੱਡਾ ਨੂੰ ਖੜਾ ਕੀਤਾ ਗਿਆ ਤੇ ਚਰਚ ਅੰਦਰ ਗੁੰਡਾਗਰਦੀ ਤੇ ਤਮਕਾਉਣ ਦੇ ਦ੍ਰਿਸ਼ ਦਿਖਾਏ ਗਏ ਸਨ ਜੋ ਕਿ ਆਤਵਾਦੀਕ ਹਨ ਜਿਸ ਨਾਲ ਪੂਰੇ ਈਸਾਈ ਪਾਈਚਾਰੇ ਦੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਜਿਸ ਤੇ ਸਖਤ ਨੋਟਿਸ ਲੈਂਦਿਆ ਪ੍ਰਧਾਨ ਸ਼੍ਰੀ ਜਤਿੰਦਰ ਮਸੀ ਗੌਰਵ ਜੀ ਨੂੰ ਜੋ ਕਿ ਜਲੰਧਰ ਪੁਲਿਸ ਕਮਿਸ਼ਨ ਨੂੰ ਇੱਕ ਦਰਖਾਸਤ ਦਿੱਤੀ ਹੈ ਪ੍ਰਧਾਨ ਸ਼੍ਰੀ ਜਤਿੰਦਰ ਮਸੀ ਗੌਰਵ ਜੀ ਨੇ ਕਿਹਾ ਕਿ ਗੁੱਡ ਫਰਾਈਡੇ ਤੇ ਈਸਟਰ ਦਿਨ ਦੇ ਨਜ਼ਦੀਕ ਇਸ ਆਪ ਇਤਤਨ ਫਿਲਮਾਂ ਦਾ ਰਿਲੀਜ਼ ਹੋਣਾ ਸਮਾਜ ਦੀ ਸ਼ਾਂਤੀ ਨੂੰ ਭੰਗ ਕਰ ਸਕਦਾ ਹੈ ਕਿਉਂਕਿ ਅਕਸਰ ਹੀ ਸਮਾਜ ਵਿਰੋਧੀ ਅੰਸਰ ਜੋ ਕਿ ਕਿਸੇ ਧਰਮ ਦੀ ਇਮਾਨਦਾਰ ਨਹੀਂ ਹੁੰਦੇ ਉਹਨਾਂ ਵੱਲੋਂ ਸਮਾਜ ਦਾ ਮਾਹੌਲ ਖਰਾਬ ਕਰਨ ਦੀ ਨੀਅਤ ਨਾਲ ਅਕਸਰ ਹੀ ਧਾਰਮਿਕ ਦਿਹਾੜੀਆਂ ਨੇਰੇ ਹੀ ਇਹੋ ਜੀਆਂ ਫਿਲਮਾਂ ਦਾ ਬਿਆਨ ਬਾਜ਼ੀਆਂ ਦਿੱਤੀਆਂ ਜਾਂਦੀਆਂ ਹਨ مسیਹ ਧਰਮ ਜੋ ਕਿ ਹਿੰਸਾ ਤੋਂ ਬਹੁਤ ਦੂਰ ਰਹਿੰਦਾ ਅਤੇ ਸ਼ਾਂਤੀ ਦੇ ਕੰਮਾਂ ਦੇ ਧਿਆਨ ਦਿੰਦਾ ਉਸ ਦੇ ਇਸ ਸਰੂਪ ਨੂੰ ਬਹੁਤ ਹੀ ਜ਼ਿਆਦਾ ਟਾਲਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਚਰਚ ਦੀ ਦਿਸ ਵਾਲੀ ਬਿਲਡਿੰਗ ਦੇ ਵਿੱਚ ਸਾਡੇ ਅਤੀ ਪਵਿੱਤਰ ਸਥਾਨ ਪੁਲਪਟ ਦੀ ਬੇਅਦਬੀ ਕੀਤੀ ਗਈ ਹੈ ਜਿਸ ਨਾਲ ਮਸੀਹ ਧਰਮ ਦੀਆਂ ਧਾਰਮਿਕ ਭਾਵਨਾ ਨੂੰ ਬਹੁਤ ਡੂੰਘੀ ਸੱਟ ਵੱਜਣ ਦੀ ਕੋਸ਼ਿਸ਼ ਕੀਤੀ ਗਈ ਹੈ ਫਿਲਮ ਵਿਚਲੇ ਸੀਨ ਤੋਂ ਪੱਤਿਤ ਹੁੰਦਾ ਹੈ ਕਿ ਜੋ ਭਾਰਤੰਦਰ ਮਸੀਹ ਧਰਮ ਦੇ ਵਿਰੁੱਧ ਇੱਕ ਸੋਚੀ ਸਮਝੀ ਸਾਜ਼ਿਸ਼ ਸਹਿਤ ਗੁੰਡਾਗਰਦੀ ਅਤੇ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਸੇ ਨੂੰ ਲੈ ਕੇ ਜੋ ਕਿ ਅੱਜ ਜੋ ਕਿ ਸਾਡੀ ਗਲੋਬਲ ਕਿਚਨ ਐਕਸ਼ਨ ਕਮੇਟੀ ਦੇ ਦੁਆਰਾ ਇਹਨਾਂ ਦੇ ਉੱਤੇ ਪੂਰੀ ਟੀਮ ਦੇ ਉੱਤੇ ਫਿਲਮ ਦੇ ਪੂਰੀ ਟੀਮ ਦੇ ਉੱਤੇ ਚਾ ਦਰਜ ਕਰਨ ਦੀ ਜੋ ਕਿ ਮੰਗ ਕੀਤੀ ਗਈ ਔਰ ਨਾਰੀ ਲਾਲ ਤੁਹਾਨੂੰ ਦੱਸਦਾ ਕਿ ਇਸ ਜੋ ਕਿ ਫਿਲਮ ਨੂੰ ਬੈਨ ਕਰਾਉਣ ਦੀ ਮੰਗ ਕੀਤੀ ਗਈ ਹੈ ਕਿਉਂਕਿ ਇਸ ਦੇ ਨਾਲ ਪੂਰੇ ਮਸੀਹ ਭਾਈਚਾਰੇ ਨੂੰ ਬਹੁਤ ਜ਼ਿਆਦਾ ਠੇਸ ਲੱਗੀ ਹੈ ਔਰ ਸਾਡੇ ਜੋ ਕਿ ਪਵਿੱਤਰ ਸਥਾਨ ਪੁਲਪਟ ਦੇ ਦੁਆਰਾ ਵਿਵਾਦੀ ਕੀਤੀ ਗਈ ਹੈ ਪਰਮੇਸ਼ਰ ਦੇ ਕੰਮਾਂ ਦੀ ਇਸ ਦੇ ਦੁਆਰਾ ਵਿਵਾਦੀ ਕੀਤੀ ਗਈ ਹੈ ਔਰ ਤੁਸੀਂ ਜਾਣਦੇ ਹੋ ਕਿ ਮਸੀਹ ਲੋਕਾਂ ਦਾ ਸਭ ਤੋਂ ਜੋ ਕਿ ਪਵਿੱਤਰ ਸਥਾਨ ਪੁਲਪਟ ਉੱਥੇ ਖੜੇ ਹੋ ਕੇ ਔਰ ਚ ਇਸ ਦੇ ਵਿੱਚ ਗੁੰਡਾਗਰਦੀ ਦਾ ਦ੍ਰਿਸ਼ ਖਾ ਕੇ ਇੱਕ ਬਹੁਤ ਹੀ ਘਟਿਆ ਜੋ ਕਿ ਇਹਨਾਂ ਦੇ ਦੁਆਰਾ ਕੰਮ ਕੀਤਾ ਗਿਆ ਔਰ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੋ ਕਿ ਅਸੀਂ ਵੀ ਜੋ ਕਿ ਮਸੀ ਲੋਕ ਰਲ ਕੇ ਇਸ ਫਿਲਮ ਨੂੰ ਜੋ ਕਿ ਬੈਨ ਕਰਾ ਸਕੀ ਔਰ ਜੋ ਵੀ ਮਸੀ ਲੋਕਾਂ ਦੇ ਮਨਾਂ ਨੂੰ ਠੇਂਸ ਪਹੁੰਚੀ ਆ ਉਹ ਠੇਂਸ ਤੇ ਜੋ ਕਿ ਮਲਮ ਲੱਗ ਸਕੇ ਆਓ ਅਸੀਂ ਪਹਿਲੇ ਵੀਡੀਓ ਨੂੰ ਵਿਅਕਤ ਕਰਦੇ ਹਾਂ ਅੰਦਰ ਕੋ ਦਰਖਾਸਤ ਲੈ ਕੇ ਆਏ ਆ ਜੋ ਪਿਛਲੇ ਦਿਨਾਂ ਦੇ ਵਿੱਚ 10 ਤਰੀਕ ਨੂੰ ਇੱਕ ਫਿਲਮ ਰਿਲੀਜ਼ ਹੋਈ ਆ ਜਿਹਦਾ ਨਾਮ ਹੈ जाट ਉਹਦੇ ਵਿੱਚ ਰਣਦੀਪ ਹੁੱਡਾ ਨਾਮ ਦਾ ਬੰਦਾ ਜੋ ਐਕਟਿੰਗ ਕਰ ਰਿਹਾ ਔਰ ਸਾਡੇ ਪਰਮੇਸ਼ਵਰ ਪ੍ਰਭੂ ਯੇਸ਼ੂ ਮਸੀਹ ਦੇ ਸਰੂਪ ਦੇ ਅੱਗੇ ਖੜਾ ਹੋ ਕੇ ਸੇਮ ਟੂ ਸੇਮ ਉਸ ਪੋਜੀਸ਼ਨ 'ਚ ਖੜਾ ਹੋ ਕੇ ਔਰ ਪ੍ਰਾਰਥਨਾ ਕਰਦੇ ਵਾਲੇ ਸਾਡੇ ਸੰਗਤ ਨੂੰ ਕਹਿ ਰਿਹਾ ਵੀ ਤੁਹਾਡਾ ਪ੍ਰਭੂ ਸੁਤਾਵਾ ਔਰ ਆਪਣੀ ਬੰਦੂਕ ਦੇ ਨਾਲ ਸਾਰੇ ਸਾਡੇ ਲੋਕਾਂ ਨੂੰ ਗੋਲੀਆਂ ਉਹ ਮਾਰਦਾ ਔਰ ਇਹ ਲੋ ਤੋਂ ਇੰਦਰ ਸਾਰੇ ਨੇ ਵੀ ਇਹ ਕੀ ਲੋਕ ਚਾਹੁੰਦੇ ਨੇ ਇਹ ਪੰਜਾਬ ਦੇ ਵਿੱਚ ਦੰਗੇ ਕਰਾਉਣਾ ਚਾਹੁੰਦੇ ਨੇ ਇਹ ਹਿੰਦੁਸਤਾਨ ਚ ਦੰਗੇ ਕਰਾਉਣਾ ਚਾਹੁੰਦੇ ਨੇ ਭਾਰਤ ਦੀ ਅਖੰਡਤਾ ਨੂੰ ਪ੍ਰਭੂਤਾ ਨੂੰ ਢਾਹ ਲਾਉਣਾ ਚਾਹੁੰਦੇ ਨੇ ਔਰ ਇਹ ਕੀ ਸਾਬਤ ਕਰਨਾ ਚਾਹੁੰਦੇ ਨੇ ਵੀ ਚਾਚਾਾਂ ਦੇ ਵਿੱਚ ਵੜ ਕੇ ਤੁਸੀਂ ਮਸੀਹ ਭਾਈਚਾਰੇ ਨੂੰ ਗੋਲੀਆਂ ਨਾ ਭੁੰਦੇ ਹੋਗੇ ਅਗਰ ਇਹਨਾਂ ਤੇ ਨਾ ਨਾ ਪਾਈ ਗਈ ਇਹ ਮਸੀ ਭਾਈਚਾਰਾ ਜਿਹੜਾ ਵਾ ਸੜਕਾਂ ਤੇ ਉਤਰੇਗਾ ਕਿਉਂਕਿ ਅੱਜ ਸਾਡੀ ਸੀਪੀ ਸਾਹਿਬ ਨਾਲ ਗੱਲ ਹੋਈ ਸੀ ਜੁਆਇੰਟ ਸੀਪੀ ਸਾਹਿਬ ਨਾਲ ਗੱਲ ਹੋਈ ਆ ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਜਿਹੜੀ ਇਹਨਾਂ ਬੰਦਿਆਂ ਦੇ ਬੰਦੀ ਕਾਨੂੰਨੀ ਕਾਰਵਾਈ ਆ ਉਹ ਜ਼ਰੂਰ ਕੀਤੀ ਜਾਏਗੀ ਅਸੀਂ 2 ਦਿਨ ਦਾ ਟਾਈਮ ਦਿੰਨੇ ਆ ਅਗਰ 2 ਦਿਨ ਦੇ ਵਿੱਚ ਵਿੱਚ ਇਹਨਾਂ ਦੇ ਉੱਪਰ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਆ ਔਰ ਅੱਜ ਹੀ ਜਿਹੜੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਲੱਗੀ ਆ ਉਹਨੂੰ ਪੂਰਨ ਤੌਰ ਤੇ ਬੰਦ ਕਰਵਾਇਆ ਜਾਂਦਾ ਵਾ ਤੇ ਮਸੀ ਭਾਈਚਾਰਾ ਪ੍ਰਸ਼ਾਸਨ ਨਾਲ ਬੈਠ ਕੇ ਗੱਲਬਾਤ ਕਰ ਲੇਗਾ ਅਗਰ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਪੂਰੇ ਪੰਜਾਬ ਦੇ ਵਿੱਚ ਪਰਦੇਸ਼ਾਂ ਵੇ ਦੇਸ਼ਾਂ ਦੇ ਵਿੱਚ ਵਸਦਾ ਮਸੀ ਭਾਈਚਾਰਾ ਸੜਕਾਂ ਤੇ ਉਤਰੇਗਾ ਔਰ ਇਸ ਫਿਲਮ ਦਾ ਵਿਰੋਧ ਕਰੇਗਾ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਵੀ ਜੋ ਸ਼ਰਾਰਤੀ ਅੰਸਰ ਨੇ ਔਰ ਸਾਡੇ ਪ੍ਰਭੂ ਯੇਸ਼ੂ ਮਸੀਹ ਨੂੰ ਲੈ ਕੇ ਔਰ ਸਾਡੇ ਜਿਹੜੇ ਗੀਤ ਭਜਨ ਨੇ ਉਹਨਾਂ ਨੂੰ ਲੈ ਕੇ ਇੰਸਟਾਗ੍ਰam ਤੇ ਫੇਸਬੁੱਕ ਤੇ ਵੀਡੀਓ ਬਣਾਉਂਦੇ ਨੇ ਔਰ ਮਸੀਹ ਭਾਈਚਾਰੇ ਨੂੰ ਢਾਹ ਲਾਉਂਦੇ ਨੇ ਔਰ ਮਸੀਹ ਭਾਈਚਾਰੇ ਦੀ ਬੇਇੱਜ਼ਤੀ ਕਰਦੇ ਨੇ ਔਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਇੱਕ ਦਰਖਾਸਤ ਵੀ ਦਿੱਤੀ ਸੀ ਸੀਪੀ ਸਾਹਿਬ ਨੂੰ ਔਰ ਜਿੱਤੇ ਇਹਨਾਂ ਨੇ ਬੰਦੀ ਕਾਨੂੰਨੀ ਕਾਰਵਾਈ ਉਰ ਤੇ ਬੰਦੇ ਦੀ ਜ਼ਰੂਰ ਕੀਤੀ ਆ ਮਗਰ ਅੱਜ ਅਸੀਂ ਉਹ ਵੀ ਬੇਨਤੀ ਇਹਨਾਂ ਨੂੰ ਕਰਾਂਗੇ ਵੀ ਜਲਦ ਤੋਂ ਜਲਦ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੋ ਮਸੀਹ ਭਾਈਚਾਰੇ ਦੇ ਹਿਰਦੇ ਵਰੁੰਦਰੇ ਗਏ ਨੇ ਉਹਨਾਂ ਦੇ ਮਲਮ ਪੱਟੀ ਦਾ ਕੰਮ ਕੀਤਾ ਜਾਵੇ ਦੇਖੋ ਮਸੀਹ ਭਾਈਚਾਰਾ ਅਸੀਂ ਇੱਕ ਸ਼ਾਂਤੀ ਪਸੰਦ ਲੋਕ ਆ ਕਦੀ ਮਸੀਹ ਭਾਈਚਾਰੇ ਦੇ ਲੋਕ ਦੰਗਾ ਫਸਾਦ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ ਜਿੱਥੇ ਵੀ ਕਿਤੇ 크ਿਸਚਨ ਹੋਣ ਉਥੇ ਕਦੀ ਵੀ ਦੰਗਾ ਫਸਾਦ ਨਹੀਂ ਹੁੰਦਾ ਮਗਰ ਜਿੱਥੇ ਅਸੀਂ ਸ਼ਾਂਤੀ ਪਸੰਦ ਆ ਉਥੇ ਅਸੀਂ ਕ੍ਰਾਂਤੀ ਪਸੰਦ ਵੀ ਆ ਹallelujah ਹallelujah ਕਿਉਂਕਿ ਅਗਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਆ ਔਰ ਅਸੀਂ ਆਪਣੇ ਧਰਮ ਦੀ ਇਫਾਜਤ ਵੀ ਕਰਨਾ ਜਾਂਦੇ ਆ ਸੋ ਅਸੀਂ ਸੀਪੀ ਸਾਹਿਬ ਨੂੰ ਮਿਲਣ ਜਾ ਰਹੇ ਆ ਜੁਆਇੰਟ ਸੀਪੀ ਸਾਹਿਬ ਨੂੰ ਮਿਲਣ ਜਾ ਰਹੇ ਆ ਔਰ ਉਹਨਾਂ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਆ ਵੀ ਅੱਜ ਸ਼ਾਮ ਤੱਕ ਇਹ ਪਰਚਾ ਦਰਜ ਕੀਤਾ ਜਾਵੇ ਔਰ ਅੱਜ ਸ਼ਾਮ ਤੱਕ ਇਹ ਸਭ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੂੰ ਬੰਦ ਕੀਤੀਆਂ ਜਾਣ ਫਿਲਮ ਨੂੰ ਬੰਦ ਕੀਤਾ ਜਾਵੇ ਔਰ ਜਿੰਨੀ ਪੂਰੀ ਟੀਮ ਆ ਡਾਇਰੈਕਟਰ ਪ੍ਰੋਡਿਊਸਰ ਐਕਟਰ ਉਹਨਾਂ ਸਾਰਿਆਂ ਦੇ ਪਰਚਾ ਦਰਜ ਕੀਤਾ ਜਾਵੇ ਅਗਰ ਪ੍ਰਸ਼ਾਸਨ ਖਰਚਾ ਨਹੀਂ ਦਰਜ ਕਰਦਾ ਜਾਂ ਫਿਲਮ ਨੂੰ ਬੰਦ ਨਹੀਂ ਕਰਵਾਉਂਦਾ ਫਿਰ ਆਪਣੇ ਭਰਾਤੀ ਜਿੱਥੇ ਬੰਦੀਆਂ ਨਾਲ ਬੈਠ ਕੇ ਸਲਾਹ ਕਰਕੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ ਪਰ ਪੂਰੇ ਪੰਜਾਬ ਚ ਹਾਈਵੇ ਜਾਮ ਕਿਤੇ ਜਾਣਗੇ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਸਾਰਿਆਂ ਨੂੰ ਜੈ ਮਸੀਹ ਦੀ ਹallelujah ਤੁਸੀਂ ਵੀਡੀਓ ਨੂੰ ਪੂਰਾ ਸੁਣਿਆ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੋ ਵੀ ਮਸੀਹ ਭੈਣ ਭਰਾ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਸੁਣ ਰਿਹਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਖਾਸ ਕਰਕੇ ਕਿ ਜੋ ਕਿ ਮੁੰਬਈ ਸਾਧ ਦੇ ਵਿੱਚ ਮਸੀ ਭਾਈਚਾਰਾ ਵੱਸਦਾ ਹੈ ਜੋ ਪਰਮੇਸ਼ਰ ਦੇ ਵਚਨਾਂ ਦੇ ਉੱਤੇ ਚੱਲਣ ਵਾਲਾ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਔਰ ਨਾਲ ਨਾਲ ਉਸ ਆਪਣੇ ਉਸ ਮੁੰਬਈ ਦੇ ਵਿੱਚ ਵੀ ਇਹਨਾਂ ਲੋਕਾਂ ਦੇ ਖਿਲਾਫ ਜੋ ਕਿ ਤੁਸੀਂ ਦਰਖਾਸਤ ਦਿਓ ਕਿ ਇਹ ਫਿਲਮ ਜੋ ਕਿ ਜਲਦ ਤੋਂ ਜਲਦ ਬੈਨ ਹੋ ਸਕੇ ਔਰ ਮਸੀ ਭਾਈਚਾਰੇ ਨੂੰ ਜੋ ਕਿ ਇਨਸਾਫ ਮਿਲ ਸਕੇ ਕਿਉਂਕਿ ਤੁਸੀਂ ਦੇਖਿਆ ਖੁਦ ਹੀ ਕਿ ਇਸ ਫਿਲਮ ਦੇ ਦੁਆਰਾ ਦੱਸਿਆ ਗਿਆ ਹੈ ਕਿ ਜਾਣ ਬੁੱਝ ਕੇ ਜੋ ਕਿ ਮਸੀ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਗੁੰਡਾਗਰਦੀ ਦੇ ਵਿੱਚ ਲਿਆ ਜਾ ਰਿਹਾ ਔਰ ਚੱਚੇ ਦੇ ਵਿੱਚ ਗੁੰਡਾਗਰਦੀ ਕਰਨ ਦੀ ਜੋ ਕਿ ਸਾਜਿਸ਼ ਕੀਤੀ ਜਾ ਰਹੀ ਹੈ ਔਰ ਇਸੇ ਨੂੰ ਲੈ ਕੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਇਸ ਲਈ ਕਰਨਾ ਕਿ ਅਸੀਂ ਮਸੀਹ ਭਾਈਚਾਰਾ ਸਭ ਰਲ ਕੇ ਇਸ ਫਿਲਮ ਨੂੰ ਬੰਦ ਕਰਾ ਸਕੀਏ ਔਰ ਜੋ ਮਸੀਹ ਭਾਈਚਾਰੇ ਦੇ ਹਿਰਦਿਆਂ ਦੇ ਉੱਤੇ ਜੋ ਸੱਟਾਂ ਲੱਗੀਆਂ ਨੇ ਉਸ ਨੂੰ ਮਨੁਪਤੀ ਨਾਲ ਠੀਕ ਕਰ ਸਕੀਏ ਗੋਡ ਬles ਯੂ ਔਰ ਪਰਮੇਸ਼ਰ ਤੁਹਾਨੂੰ ਬles ਕਰੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਓ ਔਰ ਜੇਕਰ ਤੁਸੀਂ ਵਿਸ਼ਾਲਮਦਾਸੀਆ ਚੈਨਲ ਤੇ ਪਹਿਲੀ ਵਾਰ ਹੋ ਤੇ ਹਜੇ ਤੱਕ ਤੁਸੀਂ ਵਿਸ਼ਾਲਮਦਾਸੀਆ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਸੀ ਨਵੀਤ ਨਵੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ ਗੋਡ ਬlesਸੀ ਔਰ ਪਰਮੇਸ਼ਰ ਤੁਹਾਨੂੰ ਬles ਕਰੇ